ਇਸ ਵੀਡੀਓ 'ਚ ਤੁਸੀਂ ਇੱਕ ਗੱਲ ਸਮਝਣੀ ਹੈ, ਜਿਹੜੀ ਚੰਦਰ ਪ੍ਰਭਾਵਤੀ ਹੈ ਉਹਦੇ ਕੀ ਕੀ ਬੈਨੀਫਿਟ ਨੇ। ਖਾਸ ਕਰਕੇ ਜੇਕਰ ਤੁਹਾਨੂੰ ਪਿਸ਼ਾਬ ਰਿਲੇਟਡ ਕਿਸੇ ਵੀ ਪ੍ਰਕਾਰ ਦੇ ਇਸ਼ੂ ਆ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਸਪੈਸ਼ਲ ਹੈ। ਪਹਿਲੀ ਚੀਜ਼ ਜਿਹੜੀ ਉਹ ਮਦਦ ਕਰਦੀ ਹੈ, ਬਲੈਡਰ ਦੇ ਫੰਕਸ਼ਨਿੰਗ ਨੇ ਉਹਨੂੰ ਇੰਪਰੂਵ ਕਰ ਦਿੰਦੀ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਆਪਾਂ ਉੱਪਰ ਨੂੰ ਸਾਈਨ ਪਾਇਆ ਵਾ। ਦੂਸਰਾ ਇਨਸੂਲਿਨ ਦੀ ਸਿਕਰੀਸ਼ਨ ਆ, ਜਿਹੜਾ ਇਨਸੂਲਿਨ ਤੁਹਾਡੇ ਸਰੀਰ ਦੇ ਵਿੱਚ ਐਕਸਟਰਾ ਬਣਦਾ ਵਾ ਉਹਨੂੰ ਆਊਟ ਕੱਢਣ ਦੇ ਵਿੱਚ ਕਾਫੀ ਮਦਦ ਕਰਦੀ ਹੈ ਔਰ 100% ਆਯੁਰਵੈਦਿਕ ਆ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਤੀਸਰੀ ਆਪਾਂ ਗੱਲ ਕਰੀਏ ਤਾਂ ਯੂਰਿਨ ਦਾ ਜਿਹੜਾ ਫਲੋ ਹੈ ਉਹਨੂੰ ਕਾਫੀ ਇੰਪਰੂਵ ਕਰ ਦਿੰਦੀ ਹੈ। ਚੌਥਾ ਜਿਹੜਾ ਇਹਦੇ ਵਿੱਚ ਹੈ UTI, urine tract infections ਜਿੰਨੀਆਂ ਵੀ ਹੁੰਦੀਆਂ ਨੇ, UTI related infections ਹੁੰਦੀਆਂ ਨੇ, ਇਹ ਉਹਦੇ ਵਿੱਚ ਵੀ ਮੈਨੇਜ ਕਰਦਾ, ਉਹਨੂੰ ਇੰਪਰੂਵ ਕਰਨ ਦੇ ਵਿੱਚ ਮਦਦ ਕਰਦਾ ਹੈ। ਜਿਹੜੀ ਵੀ ਇਨਫੈਕਸ਼ਨ ਹੁੰਦੀ ਆ ਉਹ ਤੋਂ ਤੁਹਾਡੇ ਸਰੀਰ ਨੂੰ ਰਿਕਵਰੀ ਕਰਨ ਦੇ ਵਿੱਚ ਮਦਦ ਕਰਦਾ ਆ। ਚੌਥਾ ਤੇ ਪੰਜਵਾਂ ਆਪਾਂ ਜੇ ਦੇਖੀਏ ਤਾਂ ਐਂਟੀ ਇਨਫਲੇਮੇਟਰੀ ਆ। ਫਿਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਯੂਰਿਨ ਟਰੈਕ ਆ ਉਹਨੂੰ ਸਟਿਮੂਲੇਟ ਕਰਦਾ ਵਾ ਤੇ ਸਾਫ਼ ਰੱਖਣ ਦੇ ਵਿੱਚ ਤੁਹਾਡੇ ਬਲੈਡਰ ਨੂੰ, ਤੁਹਾਡੇ ਯੂਰਿਨ ਵਾਲੀ ਪਾਈਪ ਨੂੰ, ਯੂਥੀਰੀਆ ਜਿਹਨੂੰ ਆਪਾਂ ਕਹਿੰਦੇ ਨੇ, ਇਹਨਾਂ ਨੂੰ ਸਾਫ਼ ਰੱਖਣ ਦੇ ਵਿੱਚ ਇਹ ਮਦਦ ਕਰਦੀ ਆ ਸਿਰਫ ਚੰਦਨ ਪ੍ਰਭਾਵਤੀ। ਬਟ ਜੇਕਰ ਤੁਹਾਨੂੰ ਇਹਦੇ ਨਾਲ ਨਾਲ ਸਿੰਪਟਮਸ ਇਹ ਆਉਂਦੇ ਵੀ ਤੁਹਾਡਾ ਪਿਸ਼ਾਬ ਰੁਕ ਰੁਕ ਕੇ ਆਉਂਦਾ ਵਾ, ਤੁਹਾਨੂੰ ਇਦਾਂ ਲੱਗਦਾ ਵੀ ਜਦੋਂ ਪਿਸ਼ਾਬ ਜਾਂਦੇ ਹੋ ਤਾਂ ਇੱਕੋ ਦਮ ਪਹਿਲਾਂ ਤਾਂ ਜਿਵੇਂ ਪ੍ਰੈਸ਼ਰ ਜਿਹਾ ਬਣਿਆ, ਉਸ ਤੋਂ ਬਾਅਦ ਫਿਰ ਪ੍ਰੈਸ਼ਰ ਟੁੱਟਣ ਤੋਂ ਬਾਅਦ ਇੱਕੋ ਦਮ ਖੁੱਲਿਆ, ਤੇ ਨਾਲ ਨਾਲ ਤੁਹਾਨੂੰ ਕਨਸਟੀਪੇਸ਼ਨ, ਕਬਜ਼ ਦੀ ਦਿੱਕਤ ਰਹਿੰਦੀ ਆ, ਉਹਦੇ ਨਾਲ ਤੁਹਾਨੂੰ ਬਲੋਟਿੰਗ ਦੀ ਦਿੱਕਤ ਰਹਿੰਦੀ ਹੈ, ਸਿਰ ਦੇ ਵਿੱਚ ਦਰਦ ਰਹਿੰਦਾ ਆ, ਜਾਂ ਤੁਸੀਂ ਪਿਸ਼ਾਬ ਹੋਲਡ ਕਰਦੇ ਹੋ, ਤਾਂ ਤੁਸੀਂ ਇੱਕ ਕੰਮ ਕਰਨਾ ਵਾ, ਕਮੈਂਟ ਦੇ ਵਿੱਚ ਲਿਖਣਾ ਸ਼ਰਬਤ, ਲਿੰਕ ਤੁਹਾਨੂੰ ਮੈਂ ਪ੍ਰੋਵਾਈਡ ਕਰੂੰਗਾ, ਉਹਦਾ ਸੇਵਨ ਤੁਸੀਂ ਅੱਜ ਤੋਂ ਹੀ ਸ਼ੁਰੂ ਕਰਨਾ ਵਾ। 10 ml ਸਵੇਰੇ, 10 ml ਦੁਪਹਿਰੇ, 10 ml ਸ਼ਾਮ ਨੂੰ, ਤੇ ਤੁਸੀਂ ਵਿਦਇਨ 45 ਡੇਜ਼, 45 ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪ ਵੇਖੋਗੇ ਵੀ ਕਿਸ ਤਰ੍ਹਾਂ ਜੇਕਰ ਆਪਣੀਆਂ ਸਾਰੀਆਂ ਦਿੱਕਤਾਂ ਠੀਕ ਹੋਣ ਤਾਂ ਆਪਾਂ ਕਿੰਨੇ ਕੁ ਨਿਰੋਗੀ ਮਹਿਸੂਸ ਕਰਦੇ ਹਾਂ।